ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀ ਜਾਣਦੇ ਹੀ ਹਨ, ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਪੰਡੋਰੀ ਵੱਲੋਂ NRI ਭਰਾਵਾਂ ਦੇ ਸਹਿਯੋਗ ਦੇ ਨਾਲ, NRI ਭੈਣਾਂ ਦੇ ਸਹਿਯੋਗ ਦੇ ਨਾਲ ਨਗਰ ਪੰਡੋਰੀ ਦੀਆਂ ਉਹਨਾਂ ਬੱਚੀਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਹਨ, ਜਿਨ੍ਹਾਂ ਨੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਲੱਗੇ ਸਿਲਾਈ ਕੈਂਪ ਦੇ ਵਿੱਚ ਬੜੀ ਮਿਹਨਤ ਦੇ ਨਾਲ, ਸ਼ਿੱਦਤ ਦੇ ਨਾਲ ਸਿਲਾਈ ਸਿੱਖਣ ਦੀ ਕੋਸ਼ਿਸ਼ ਕੀਤੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸਰਦਾਰ ਧਰਮਪਾਲ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਜੀ, ਤੇ ਉਹਨਾਂ ਦੀ ਪੁੱਤਰੀ ਕਮਲਜੀਤ ਕੌਰ, ਉਹਨਾਂ ਨੂੰ ਆਪਾਂ ਸਿਲਾਈ ਮਸ਼ੀਨ ਦੇਣੀ ਆ। ਤੇ ਸਾਡੇ ਸਤਿਕਾਰਯੋਗ ਸੱਜਣ ਵੀ ਲਓ ਜੀ। ਬਹੁਤ ਬਹੁਤ ਧੰਨਵਾਦ ਪਰਿਵਾਰ ਧਰਮਪਾਲ ਸਿੰਘ ਜੀ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਨਗਰ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਨਾ, ਉਹ ਤਾਂ ਹੀ ਸਫਲ ਹੁੰਦਾ ਜੇ ਨਗਰ ਨਿਵਾਸੀ ਉਹਦਾ ਸਾਥ ਦੇਣਗੇ। ਮੰਨ ਲਓ ਭਾਈ ਕਨ੍ਹਈਆ ਜੀ ਕਲੱਬ ਵੱਲੋਂ ਸਿਲਾਈ ਕੈਂਪ ਲੱਗਿਆ, ਉੱਥੇ ਨਗਰ ਦੀਆਂ ਬੱਚੀਆਂ ਗਈਆਂ। ਨਗਰ ਕਲੱਬ ਵੱਲੋਂ ਕੋਈ ਖੇਡਾਂ ਕਰਵਾਈਆਂ ਗਈਆਂ, ਉੱਥੇ ਨਗਰ ਦੇ ਬੱਚੇ ਬੱਚੀਆਂ ਗਈਆਂ। ਕੋਈ ਹੋਰ ਪ੍ਰੋਗਰਾਮ ਕਰਵਾਇਆ ਗਿਆ, ਉੱਥੇ ਨਗਰ ਦੀਆਂ ਬੱਚੀਆਂ ਗਈਆਂ। ਇਹ ਪ੍ਰੋਗਰਾਮ ਤਾਂ ਹੀ ਸਫਲ ਨੇ ਜੇ ਨਗਰ ਦੇ ਬੱਚੇ ਬੱਚੀਆਂ ਉਹਦੇ ਵਿੱਚ ਹਿੱਸਾ ਲੈਣਗੇ। ਬੱਚੇ ਬੱਚੀਆਂ ਦੇ ਨਾਲ ਨਾਲ ਮੈਂ ਨਗਰ ਦੀਆਂ ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਲਈ ਵੀ ਬਹੁਤ ਸਾਰੇ ਪ੍ਰੋਗਰਾਮ ਆਉਂਦੇ ਆ, ਉਹ ਵੀ ਲਗਾਤਾਰ ਹਿੱਸਾ ਲੈਂਦੇ ਰਿਹਾ ਕਰੋ, ਕਿਉਂਕਿ ਜੇਕਰ ਤੁਸੀਂ ਹਿੱਸਾ ਲੈਂਦੇ ਰਹੋਗੇ ਤਾਂ ਪ੍ਰੋਗਰਾਮ ਹੁੰਦੇ ਰਹਿਣਗੇ। ਜਦੋਂ ਹਿੱਸਾ ਲੈਣ ਵਾਲੇ ਨਹੀਂ ਹੋਣਗੇ ਤਾਂ ਕੋਈ ਵੀ ਪ੍ਰੋਗਰਾਮ ਉਹਨਾਂ ਤੋਂ ਬਿਨਾਂ ਪਿੰਡ ਦੇ ਵਿੱਚ ਹੁੰਦਾ ਨਹੀਂ। ਸੋ ਬਹੁਤ ਬਹੁਤ ਧੰਨਵਾਦ ਧਰਮਪਾਲ ਜੀ ਦਾ ਤੇ ਉਹਨਾਂ ਦੀ ਪੁੱਤਰੀ ਕਮਲਜੀਤ ਕੌਰ ਦਾ, ਜਿਨ੍ਹਾਂ ਨੇ ਸਿਲਾਈ ਪੂਰੀ ਮਿਹਨਤ ਦੇ ਨਾਲ ਤੇ ਸ਼ਿੱਦਤ ਦੇ ਨਾਲ ਸਿਲਾਈ ਸਿੱਖੀ ਉੱਥੇ ਕੈਂਪ ਦੇ ਵਿੱਚ। ਤੇ ਇਸ ਦੇ ਨਾਲ ਆਪਾਂ ਧੰਨਵਾਦ ਕਰਾਂਗੇ ਮਨਜੀਤ ਕੌਰ ਮੈਡਮ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸਿਲਾਈ ਦੀਆਂ ਬਰੀਕੀਆਂ ਦੱਸੀਆਂ। ਸਾਰੇ NRI ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।